ਉਧਰ ਕੀਰਤਪੁਰ ਸਾਹਿਬ ਦੇ ਪਿੰਡ ਮੋੜਾ ਵਿਖੇ ਨੈਸ਼ਨਲ ਹਾਈਵੇ ਤੇ ਟੋਲ ਪਲਾਜ਼ਾ ਤੇ ਲੰਬਾ ਜਾਮ ਲੱਗਿਆ ਹੈ। ਤਾਂ ਦੱਸਦੇ ਕਿ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ ਤੇ ਅਤੀ ਗਰਮੀ ਹੋਣ ਕਾਰਨ ਲੋਕ ਵੱਖ-ਵੱਖ ਸੂਬਿਆਂ ਤੋਂ ਹਿਮਾਚਲ ਅਤੇ ਕੁੱਲੂ ਮਨਾਲੀ ਦੇ ਲਈ ਘੁੰਮਣ ਜਾ ਰਹੇ ਨੇ, ਜਿਸ ਤੋਂ ਬਾਅਦ ਜ਼ਿਆਦਾ ਟੂਰਿਸਟ ਹੋਣ ਕਾਰਨ ਸਵੇਰ ਤੋਂ ਹੀ ਨੈਸ਼ਨਲ ਹਾਈਵੇ ਦੇ ਟੋਲ ਪਲਾਜ਼ਾ, ਜੋ ਕਿ ਕੀਰਤਪੁਰ ਸਾਹਿਬ ਕੁੱਲੂ ਮਨਾਲੀ ਮਾਰਗ ਤੇ ਹੈ, ਉੱਥੇ ਲੰਬਾ ਜਾਮ ਲੱਗਿਆ ਹੋਇਆ, ਜਿਸ ਦੇ ਚੱਲਦੇ ਅੱਜ ਸਵੇਰ ਤੋਂ ਹੀ ਲੰਬਾ ਜਾਮ ਦੇਖਣ ਨੂੰ ਮਿਲਿਆ ਹੈ ਤੇ ਲੋਕਾਂ ਨੂੰ ਘੰਟਾ ਘੰਟਾ ਖੜ੍ਹ ਕੇ ਟੋਲ ਪਲਾਜ਼ੇ ਤੇ ਲੰਘਣ ਦੇ ਲਈ ਇੰਤਜ਼ਾਰ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਰਾਹਗੀਰਾਂ ਨੇ ਦੱਸਿਆ ਹੈ ਕਿ ਉਹ ਇੱਕ ਤਾਂ ਅੱਤ ਦੀ ਗਰਮੀ ਕਾਰਨ ਪਰੇਸ਼ਾਨ ਨੇ ਅਤੇ ਦੂਜੇ ਪਾਸੇ ਨੈਸ਼ਨਲ ਹਾਈਵੇ ਤੇ ਟੋਲ ਪਲਾਜ਼ਾ ਤੇ ਲੱਗੇ ਭਾਰੀ ਜਾਮ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਭਾਵੇਂ ਨੈਸ਼ਨਲ ਹਾਈਵੇ ਤੇ ਰੂਲਾਂ ਮੁਤਾਬਕ ਗੱਡੀ ਨੂੰ ਜ਼ਿਆਦਾ ਦੇਰ ਲਾਈਨ ਦੇ ਵਿੱਚ ਖੜਾ ਨਹੀਂ ਰੱਖਿਆ ਜਾ ਸਕਦਾ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਘੰਟਾ ਘੰਟਾ ਇੰਤਜ਼ਾਰ ਕਰਨਾ ਪੈ ਰਿਹਾ ਹੈ।
ਮਿੰਟ ਹੋ ਗਏ ਨੇ ਭਾਜੀ ਸਾਨੂੰ।
ਲੱਗਦਾ ਨਹੀਂ ਨੈਸ਼ਨਲ ਹਾਈਵੇ ਦੇ ਕੁਝ ਰੂਲ ਹੈਗੇ ਆ?
ਇੱਥੇ ਤੇ ਨਹੀਂ ਲੱਗਦਾ ਭਾਜੀ, ਦਿੱਲੀ ਦੇ ਆਪਣਾ ਸਹੀ ਹੈ, ਵਧੀਆ ਹੈ।
ਸਾਹਿਬ, ਕਿੰਨਾ ਟਾਈਮ ਹੋ ਗਿਆ ਜਾਮ ਦੇ ਵਿੱਚ?
ਵੀਰੇ, 1 ਘੰਟਾ ਹੋ ਗਿਆ। 1 ਘੰਟੇ ਦੇ ਜ਼ਿਆਦਾ। ਟੂਲ ਵੀ ਬਹੁਤ ਮਹਿੰਗਾ ਹੈ, ਭੈਣ ਨੂੰ ਕਿਆ ਕਰੀਏ, ਇੰਨੇ ਦਾ ਤਾਂ ਟੂਲ ਹੀ ਹੈ ਜਿੰਨੇ ਦਾ ਅਸੀਂ ਤੇਲ ਹੀ ਫੂਕਤਾ।
ਕਿਹੜੀ ਜਗ੍ਹਾ ਦਾ ਟੋਲ ਹੈ ਜੀ?
ਇਹ ਪਿੰਡ ਮੋੜੇ ਦਾ ਹੈ ਜੀ, ਨੈਸ਼ਨਲ ਹਾਈਵੇ ਮੋੜਾ ਪੈਂਦਾ, ਮੋੜੇ ਦਾ ਟੂਲ ਹੈ।
के मुलाजिम हो क्या?
नहीं, हम टोल के मुलाजिम नहीं है। एक्चुअली जाम बहुत लग गया है तो हम कोशिश कर रहे हैं जितनी ज़्यादा गाड़ियाँ निकल पाएँ।
तो आपकी गाड़ी भी जाम में है?
हाँ, मेरी गाड़ी पीछे जाम है बस।
निभा रहे हो?
कर रहे हैं ताकि लोग निकल पाए, अदरवाइज तो और जाम लग जाएगा, लोग 2-2 घंटे फंस जाएंगे।
टोल का मुलाजिम कोई नहीं आया यहाँ पर गाड़ी?
अभी यहाँ तो कोई नीचे, यहाँ तो मुझे नहीं दिख रहा है। आगे काट रहे हैं वो अलग बात है, यहाँ तो कोई नहीं है।
ਲੱਗਦਾ ਨਹੀਂ ਜੋ ਟੋਲ ਨੈਸ਼ਨਲ ਹਾਈਵੇ ਦੇ ਰੂਲ ਹੈਗੇ ਆ?
ਇਹ ਬਿਲਕੁਲ ਗਲਤ ਹੈ ਜੀ।
ਇਹ ਲੱਗਦਾ ਨਹੀਂ ਤੁਹਾਨੂੰ ਇੱਥੇ ਜਿਹੜਾ ਇੰਨਾ ਟਾਈਮ ਲੱਗ ਰਿਹਾ ਟੋਲ ਪਲਾਜ਼ੇ ਤੇ?
ਬਹੁਤ ਗਲਤ ਗੱਲ ਹੈ ਜੀ, ਸਾਨੂੰ ਪੈਸੇ ਵੀ ਦੇਣੇ ਨਾਲ ਅਸੀਂ ਪਰੇਸ਼ਾਨ ਵੀ ਹੋ ਰਹੇ ਹਾਂ।
ਜਾਮ ਦੇ ਵਿੱਚ ਔਰ ਕਿੱਥੇ?
ਜਾਮ ਅਸੀਂ ਸੈਰ ਕਰਦੇ ਸੀ, ਪੈਦਲ ਨਿਕਲ ਕੇ ਆਏ ਇਸੇ ਚੱਕਰ ਦੇ ਵਿੱਚ। ਆਹ ਵਿੱਚੋਂ ਵਿੱਚੋਂ ਜਿਹੜੀਆਂ ਗੱਡੀਆਂ ਸਾਰੀਆਂ ਇਹ ਵਿੱਚੋਂ ਸਾਈਡਾਂ ਤੋਂ ਕਿਉਂ ਲਿਆ ਕੇ ਤੇ ਇੰਨੀਆਂ ਇੰਨੀਆਂ ਲੰਬੀਆਂ ਲਾਈਨਾਂ ਕਿਉਂ ਲਵਾ ਰਹੇ ਇਸੇ ਸਾਰੇ? ਇਹਨਾਂ ਨੂੰ ਮਨਾ ਕਰਨਾ ਚਾਹੀਦਾ। ਇੰਨਾ ਲੰਬਾ ਅਸੀਂ ਜਾਮ ਘੰਟਾ ਘੰਟੇ ਦੇ ਲਾਈਨਾਂ ਲੱਗੇ ਆ।
भाई, कम से कम 1 घंटा हो गया, बहुत बुरा हाल है।
टोल वाले कुछ कर रहे नहीं?
टोल कुछ नहीं, फ्री कोई नहीं है, बोलते हैं 3 मिनट में फ्री है, कोई फ्री नहीं है, मनमानी है।
ਟੋਲ ਪਲਾਜ਼ਿਆਂ ਦਾ ਕੀ ਰੂਲ ਹੈਗਾ?
बेकार रूल है, देखते ही नहीं अगले, जाम लगा, दुनिया परेशान हो रही है।
ਬਾਜੀ, ਅਸੀਂ ਟ੍ਰਿਪਲ ਕਾਲਿੰਗ ਨਾਲ ਆਏ ਆ ਤੇ ਇਹ ਬੰਦਿਆਂ ਨੇ ਕਿਹਾ ਸੀ ਸਾਨੂੰ ਹੁਣ ਤੱਕ ਤਾਂ ਮਨਾਲੀ ਪਹੁੰਚਾ ਦਾਂਗੇ, ਤੇ ਅਸੀਂ ਆ ਦੇਖ ਲਓ ਕਿੱਥੇ ਫਿਰਦੇ ਆ, ਗੰਦ ਦੇ ਪਹਾੜ।